ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਾਂ guru gobind singh ji Marg ਸ਼ੁਰੂ ਕੀਤਾ ਹੋਇਆ ਏ ਤੇ ਹੁਣ ਆਪਾਂ ਪਹੁੰਚੇ ਹਾਂ machhiwara ਸਾਹਿਬ। ਸਭ ਤੋਂ ਪਹਿਲਾਂ ਆਪਾਂ ਪਿਛਲੀ ਵੀਡੀਓ ਤੁਹਾਨੂੰ ਦੱਸਿਆ ਸੀਗਾ ਵੀ ਪਹਿਲਾਂ guru gobind singh ji Chamkaur Sahib ਦੀ ਗੜ੍ਹੀ ਛੱਡਣ ਤੋਂ ਬਾਅਦ ਫਿਰ ਉਹ ਪਿੰਡ ਚੂਹੜਪੁਰ ਵਿਖੇ ਪਹੁੰਚੇ ਸੀ ਤੇ ਉੱਥੇ ਵੀ ਉਹਨਾਂ ਨੇ ਆਰਾਮ ਕੀਤਾ ਸੀ। ਫਿਰ ਉੱਥੋਂ ਨੰਗੇ ਪੈਰ ਹੁੰਦੇ ਹੋਏ ਉਹ ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚੇ। ਤੁਰਦੇ ਤੁਰਦੇ ਇੱਥੇ machhiwara ਸਾਹਿਬ ਪਹੁੰਚ ਗਏ ਸੀ। ਇੱਥੇ ਉਹਨਾਂ ਨੇ ਜੰਡ ਦੇ ਹੇਠਾਂ ਆਰਾਮ ਕੀਤਾ ਸੀ ਤੇ ਇੱਥੇ ਹੀ ਉਹਨਾਂ ਨੇ ਸ਼ਬਦ ਦਾ ਉਚਾਰਨ ਕੀਤਾ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੇ ਬਾਕੀ ਤੁਹਾਨੂੰ ਅਸੀਂ ਸਾਡੀ ਵੀਡੀਓ ਦੇ ਵਿੱਚ ਪੂਰਾ ਇਤਿਹਾਸ ਆ ਜਿਹੜਾ ਦੱਸਾਂਗੇ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ।
ਆਪਣੇ ਚੈਨਲ ਨਾਲ ਜੁੜੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਇਸ ਵੇਲੇ ਖੜ੍ਹੇ ਹਾਂ ਜੀ ਗੁਰਦੁਆਰਾ ਸ਼੍ਰੀ ਚਰਨ ਕਮਲ ਜੀ ਦੇ ਬਿਲਕੁਲ ਸਾਹਮਣੇ ਤੇ ਸੜਕ ਦੇ ਉੱਪਰ ਹੀ ਸਥਿਤ ਹੈ ਜੀ ਦਰਬਾਰ ਸਾਹਿਬ। ਤੇ ਸਾਹਮਣੇ ਕੁਛ ਮਾਰਕੀਟ ਹੈ ਤੇ ਇਹ ਸਾਹਮਣੇ ਗੁਰਦੁਆਰਾ ਸ਼੍ਰੀ ਚਰਨ ਕਮਲ ਜੀ ਦਾ ਮੇਨ ਗੇਟ, ਜਿੱਥੋਂ ਆਪਾਂ ਨੇ ਐਂਟਰੀ ਕਰਨੀ ਹੈ। ਤੇ ਜਿਹੜਾ ਦਰਬਾਰ ਸਾਹਿਬ ਇੱਥੋਂ ਥੋੜ੍ਹਾ ਜਿਹਾ ਪਿੱਛੇ ਹਟਣਾ। ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਵੱਲ ਤੇ ਨਾਲ ਨਾਲ ਇਤਿਹਾਸ ਦੀ ਤੁਹਾਡੇ ਨਾਲ ਸਾਂਝ ਪਾ ਲੈਂਦੇ ਹਾਂ। ਸਿੰਘ ਸਾਹਿਬਾਨਾਂ ਦੇ ਬੇਨਤੀ ਕਰਨ ਤੇ ਸ੍ਰੀ guru gobind singh ji ਨੇ ਚਮਕੌਰ ਸਾਹਿਬ ਦੀ ਗੜ੍ਹੀ ਨੂੰ ਛੱਡ ਦਿੱਤਾ ਸੀ ਤੇ ਫਿਰ ਉਹ ਉੱਥੋਂ ਤੁਰਦੇ ਤੁਰਦੇ ਪਹੁੰਚੇ ਸੀ ਪਿੰਡ ਚੂਹੜਪੁਰ, ਜਿੱਥੇ ਕਿ ਉਹਨਾਂ ਨੇ ਇੱਕ ਝਾੜੀ ਦੇ ਹੇਠਾਂ ਆਰਾਮ ਕੀਤਾ ਸੀ ਤੇ ਇਸੇ ਥਾਂ ਤੇ ਉਹਨਾਂ ਨੇ ਆਪਣੇ ਇੱਕ ਸ਼ਰਧਾਲੂ ਸੇਵਕ ਦੀਆਂ ਮਨੋਕਾਮਨਾਵਾਂ ਪੂਰੀਆਂ ਕੀਤੀਆਂ ਸੀ ਤੇ ਉਹਨਾਂ ਦੇ ਜੀਵਨ ਨੂੰ ਸਫਲ ਬਣਾਇਆ ਸੀ। ਤੇ ਇਸੇ ਸਥਾਨ ਤੇ ਹੀ ਸ਼੍ਰੀ guru gobind singh ji ਨੇ ਇੱਕ ਝਾੜ ਦੇ ਹੇਠਾਂ ਆਰਾਮ ਕੀਤਾ ਸੀ ਤੇ ਉਸੇ ਸਥਾਨ ਤੇ ਬਣਿਆ ਜੀ ਗੁਰਦੁਆਰਾ ਸ਼੍ਰੀ ਝਾੜ ਸਾਹਿਬ, ਜਿਹਦੇ ਕਿ ਆਪਾਂ ਦਰਸ਼ਨ ਪਹਿਲਾਂ ਕਰ ਚੁੱਕੇ। ਫਿਰ ਉੱਥੋਂ ਚੱਲ ਕੇ ਸ਼੍ਰੀ guru gobind singh ji ਨੰਗੇ ਪੈਰੀ ਇੱਥੇ ਮਾਛੀਵਾੜੇ ਸਾਹਿਬ ਦੇ ਜੰਗਲਾਂ ਵਿੱਚ ਪਹੁੰਚੇ ਤੇ ਇੱਥੇ ਉਹਨਾਂ ਨੇ ਇੱਕ ਖੂਹੀ ਤੋਂ ਪਾਣੀ ਪੀਤਾ ਸੀ ਤੇ ਉਹ ਖੂਹੀ ਤੋਂ ਤਕਰੀਬਨ ਥੋੜ੍ਹੀ ਦੂਰੀ ਤੇ ਆਪਣੇ ਇੱਕ ਜੜ ਦੇ ਨੀਚੇ ਉਹਨਾਂ ਨੇ ਇੱਕ ਟਿੰਡ ਦਾ ਸਿਰਹਾਣਾ ਲਾ ਕੇ ਉੱਥੇ ਆਰਾਮ ਕੀਤਾ ਸੀ। ਆਪਾਂ ਤੁਹਾਨੂੰ ਉਸ ਜੰਡ ਦੇ ਵੀ ਦਰਖਤ ਦੇ ਵੀ ਦਰਸ਼ਨ ਕਰਵਾਵਾਂਗੇ ਤੇ ਨਾਲ ਖੂਹੀ ਦੇ ਦਰਸ਼ਨ ਵੀ ਕਰਵਾਵਾਂਗੇ। ਸਭ ਤੋਂ ਪਹਿਲਾਂ ਇੱਧਰਲੇ ਪਾਸੇ ਆਹ ਜੋੜਾ ਘਰ ਆ ਗਿਆ ਜੀ। ਠੀਕ ਹੈ ਜੀ, ਇੱਥੇ ਆਪਾਂ ਜੋੜੇ ਉਤਾਰ ਕੇ ਫਿਰ ਅੱਗੇ ਚੱਲਦੇ ਹਾਂ। ਸਾਹਮਣੇ ਜੋੜੇ ਉਤਾਰ ਕੇ ਜੀ ਆਪਾਂ ਆ ਗਏ ਇੱਧਰ ਦਰਸ਼ਨ ਕਰਨ ਵਾਸਤੇ। ਉਸ ਸਮੇਂ ਜਿਹੜੇ ਇਸ ਬਾਗ ਦੇ ਮਾਲਕ ਸੀ ਉਹ ਭਾਈ ਗੁਲਾਬਾ ਤੇ ਭਾਈ ਪੰਜਾਬਾ ਜੀ ਸੀ। ਸਾਹਮਣੇ ਦਰਬਾਰ ਹਾਲ ਹੈ ਜੀ ਤੇ ਦਰਬਾਰ ਹਾਲ ਦੇ ਖੱਬੇ ਪਾਸੇ ਇੱਧਰਲੇ ਪਾਸੇ ਕੜਾਹ ਪ੍ਰਸ਼ਾਦ ਲਈ ਕਾਊਂਟਰ ਬਣੇ ਹੋਏ ਨੇ।
ਠੀਕ ਹੈ ਜੀ। ਤੇ ਜਿਹਦੇ ਦੂਸਰੇ ਪਾਸੇ ਦੇਖੀਏ ਤਾਂ ਦੂਸਰੇ ਪਾਸੇ ਇਹਨਾਂ ਦੇ ਬੁਕਿੰਗ ਵਾਸਤੇ ਦਫ਼ਤਰ ਬਣਿਆ ਜੀ। ਤੇ ਇੱਥੋਂ ਦੇ ਜਿਹੜੇ ਬਾਗ ਦੇ ਰਾਖੇ ਸੀ ਮਾਹੀ, ਉਹਨੇ ਜਾ ਕੇ ਗੁਰੂ ਜੀ ਬਾਰੇ ਭਾਈ ਗੁਲਾਬੇ ਤੇ ਭਾਈ ਪੰਜਾਬੇ ਨੂੰ ਸਾਰੀ ਵਾਰਤਾ ਦੱਸੀ। ਫਿਰ ਭਾਈ ਗੁਲਾਬਾ ਜੀ ਤੇ ਭਾਈ ਪੰਜਾਬਾ ਜੀ ਇੱਥੇ ਆਏ ਤੇ ਉਹ ਗੁਰੂ ਸਾਹਿਬ ਨੂੰ ਆਪਣੇ ਨਾਲ ਆਪਣੇ ਘਰੇ ਲੈ ਗਏ ਸੀ ਤੇ ਉੱਥੇ ਇੱਕ ਉਹਨਾਂ ਨੇ ਚਵਾਰੇ ਦੇ ਵਿੱਚ ਗੁਰੂ ਸਾਹਿਬ ਨੂੰ ਵਿਸ਼ਰਾਮ ਕਰਨ ਲਈ ਕਿਹਾ ਸੀ। ਤੇ ਅੱਜ ਕੱਲ੍ਹ ਉੱਥੇ ਬਣਾਈ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ, ਤੇ ਆਪਾਂ ਉੱਧਰ ਵੀ ਚੱਲਾਂਗੇ, ਉਹਦੀ ਅਲੱਗ ਤੋਂ ਵੀਡੀਓ ਬਣਾਵਾਂਗੇ। ਪਹਿਲਾਂ ਆਪਾਂ ਇੱਧਰ ਦਰਸ਼ਨ ਕਰ ਲਈਏ ਜੀ ਦਰਬਾਰ ਸਾਹਿਬ ਦੇ ਅੰਦਰ। ਤੇ ਇੱਥੇ ਉਹ ਤਸਵੀਰ ਵੀ ਲੱਗੀ ਹੋਈ ਹੈ ਜਿਹੜੀ ਕਿ ਉਸ ਸਮੇਂ ਨੂੰ ਬਿਆਨ ਕਰਦੀ ਹੈ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੰਡ ਦੇ ਹੇਠਾਂ ਇੱਕ ਟਿੰਡ ਦਾ ਸਿਰਹਾਣਾ ਲਾ ਕੇ ਆਰਾਮ ਕਰ ਰਹੇ ਸੀ। ਇਹ ਰਹੀ ਉਹ ਤਸਵੀਰ। ਠੀਕ ਹੈ ਜੀ, ਆਪਾਂ ਚੱਲਦੇ ਹਾਂ ਅੰਦਰ, ਪਹਿਲਾਂ ਇਹਦੇ ਦਰਸ਼ਨ ਮੇਲੇ ਕਰ ਲਈਏ, ਦਰਸ਼ਨ ਦੀਦਾਰੇ ਕਰ ਲਈਏ। ਤੇ ਆ ਇੱਧਰੋਂ ਪ੍ਰਸ਼ਾਦ ਮਿਲਦਾ ਜੀ। ਦਰਬਾਰ ਸਾਹਿਬ ਦੇ ਨਾਲ ਹੀ ਬਿਲਕੁਲ ਜੀ ਇਹ ਉਹ ਜੰਡ ਦਾ ਦਰਖਤ ਹੈ ਜੀ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਟਿੰਡ ਦਾ ਸਿਰਹਾਣਾ ਲਾ ਕੇ ਆਰਾਮ ਕੀਤਾ ਸੀ। ਤੇ ਇਸੇ ਸਥਾਨ ਤੇ ਉਹਨਾਂ ਨੇ ਉਸ ਸ਼ਬਦ ਦੀ ਰਚਨਾ ਕੀਤੀ ਸੀ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੇ ਉਹ ਸਾਹਮਣੇ ਬੋਰਡ ਵੀ ਲੱਗਿਆ ਪਿਆ, ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਤੇ ਜਿਹੜੀ ਇੱਥੇ ਤੋਂ ਖੂਹੀ ਹੈ ਉਹ ਥੋੜ੍ਹੇ ਜਿਹੇ ਫਰਕ ਨਾਲ ਹੈ, ਇੱਥੋਂ ਜਿਵੇਂ 70 ਗਜ਼ ਦੇ ਲਗਭਗ ਉਸ ਦੀ ਦੂਰੀ ਹੈ, ਜਿੱਥੇ ਉਹਨਾਂ ਨੇ ਆ ਕੇ ਪਾਣੀ ਪੀਤਾ ਸੀਗਾ। ਤੇ ਆਪਾਂ ਇੱਕ ਵਾਰੀ ਇਸ ਜੰਡ ਸਾਹਿਬ ਨੂੰ ਥੋੜ੍ਹਾ ਜਿਹਾ ਨੇੜੇ ਤੋਂ ਦੇਖ ਲੈਂਦੇ ਹਾਂ ਚੰਗੀ ਤਰ੍ਹਾਂ। ਤੇ ਇਸੇ ਜੰਡ ਦੇ ਨਾਲ ਸਾਹਮਣੇ ਇਤਿਹਾਸ ਦਾ ਬੋਰਡ ਵੀ ਲੱਗਿਆ ਹੋਇਆ ਜੀ। ਮਤਲਬ ਕਿ ਇਹਨਾਂ ਨੂੰ ਉਹਨਾਂ ਨਾਲ ਆਪਣੇ ਸਪੋਰਟਾਂ ਲਾ ਲਾ ਕੇ ਸਹਾਰਾ ਦਿੱਤਾ ਹੋਇਆ। ਇਹ ਉਸ ਸਮੇਂ ਦਾ ਹੀ ਦਰਖਤ ਹੈ ਜੀ। ਤੇ ਆ ਇੱਧਰੋਂ ਲੱਗਿਆ ਹੋਇਆ ਜੀ ਸ਼ਬਦ, ਤੇ ਇਹਦੇ ਨਾਲ ਹੀ ਇਤਿਹਾਸ ਦਾ ਬੋਰਡ। ਇੱਥੇ ਤੁਸੀਂ ਵੀਡੀਓ ਨੂੰ ਰੋਕ ਕੇ ਸਾਰਾ ਇਤਿਹਾਸ ਪੜ੍ਹ ਸਕਦੇ ਹੋ। ਵੈਸੇ ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰਾ ਇਤਿਹਾਸ ਸਾਂਝਾ ਵੀ ਕਰਾਂਗੇ ਤੁਹਾਡੇ ਨਾਲ।
ਠੀਕ ਹੈ ਜੀ। ਤੇ ਇਸੇ ਸ਼ਹਿਰ machhiwara ਦੇ ਵਿੱਚ ਦੋ ਮੁਸਲਮਾਨ ਭਰਾ ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਵੀ ਰਹਿੰਦੇ ਸੀ, ਜਿਹੜੇ ਕਿ ਘੋੜਿਆਂ ਦਾ ਵਪਾਰ ਕਰਿਆ ਕਰਦੇ ਸੀ। ਉਹ ਘੋੜੇ ਲਿਆਉਂਦੇ ਤੇ ਅਨੰਦਪੁਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕਰਦੇ ਸੀ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ machhiwara ਦੇ ਜੰਗਲਾਂ ਵਿੱਚ ਆਏ ਹੋਏ ਨੇ, ਤਾਂ ਉਹ ਇਹਨਾਂ ਦੇ ਦਰਸ਼ਨ ਕਰਨ ਵਾਸਤੇ ਇੱਥੇ ਪਹੁੰਚੇ ਸੀ। ਤੇ ਉਹਨਾਂ ਨੇ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ machhiwara ਦੇ ਜੰਗਲਾਂ ਚੋਂ ਬਾਹਰ ਕੱਢਣ ਲਈ ਉਹਨਾਂ ਦੀ ਬਹੁਤ ਸਹਾਇਤਾ ਕੀਤੀ। ਤੇ ਉਹਨਾਂ ਨੇ ਕਿਵੇਂ ਉਹਨਾਂ ਨੇ ਸਹਾਇਤਾ ਕੀਤੀ ਸੀ, ਇਹ ਆਪਾਂ ਸਾਰੀ ਗੱਲਬਾਤ ਅਗਲੀ ਵੀਡੀਓ 'ਚ ਕਰਾਂਗੇ। ਤੇ ਹੁਣ ਆਪਾਂ ਪਹਿਲਾਂ ਉਹ ਖੂਹੀ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ, ਜਿੱਥੇ ਗੁਰੂ ਗੋਬਿੰਦ ਸਿੰਘ ਨੇ ਪਾਣੀ ਪੀਤਾ ਸੀ। ਤੇ ਉਹਦਾ ਇੱਕ ਛੋਟਾ ਜਿਹਾ ਬੋਰਡ ਵੀ ਲੱਗਿਆ ਪਿਆ। ਠੀਕ ਹੈ ਜੀ। ਗੁਰੂ ਜੀ ਨੇ ਇਸ ਖੂਹ ਤੋਂ ਜਲ ਛਕਿਆ ਸੀ ਤੇ ਇਹ ਉਹ ਪਵਿੱਤਰ ਖੂਹੀ ਜਿੱਥੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਾਣੀ ਪੀਤਾ ਸੀ। ਇਹ ਉਸ ਵੇਲੇ ਮਤਲਬ ਇਹਨੂੰ ਘੁਮਾ ਕੇ ਇਹਦੇ ਵਿੱਚੋਂ ਪਾਣੀ ਕੱਢਿਆ ਜਾਂਦਾ ਸੀਗਾ, ਜਾਂ ਹੋ ਸਕਦਾ ਸ਼ਾਇਦ ਇਹ ਬਾਅਦ 'ਚ ਬਣਾਇਆ, ਮੈਨੂੰ ਇਹਦੇ ਬਾਰੇ ਹਾਲੇ ਪੂਰੀ ਜਾਣਕਾਰੀ ਨਹੀਂ ਹੈ। ਤੇ ਇਹ ਉਹ ਖੂਹੀ ਸੀ। ਇਸ ਸਥਾਨ ਤੋਂ ਤਕਰੀਬਨ 2-2.5 ਕਿਲੋਮੀਟਰ ਦੀ ਦੂਰੀ ਤੇ ਜਦੋਂ ਆਪਾਂ ਸਮਰਾਲੇ ਵੱਲ ਨੂੰ ਜਾਂਦੇ ਹਾਂ ਤਾਂ ਰਾਸਤੇ ਵਿੱਚ gurudwara sahib ਆਉਂਦੇ ਨੇ, ਗੁਰਦੁਆਰਾ ਕਿਰਪਾਨ ਭੇਟ ਸਾਹਿਬ। ਉਹਨਾਂ ਦੇ ਉਸ ਦਾ ਕੀ ਇਤਿਹਾਸ ਹੈ ਉਹ ਆਪਾਂ ਸਾਰਾ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਠੀਕ ਹੈ ਜੀ। ਔਰ ਉਸ ਤੋਂ ਪਹਿਲਾਂ ਸਾਡੀ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਤੁਸੀਂ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਦੀ ਵੀਡੀਓ ਲੱਗਦੀ ਹੈ। ਤੇ ਜੇ ਤੁਹਾਡੇ ਵੀ ਨੇੜੇ ਤੇੜੇ ਕੋਈ ਹੋਰ ਇਤਿਹਾਸਕ ਥਾਂ ਇੱਦਾਂ ਦੀ ਹੋਵੇ, ਕੋਈ ਇਤਿਹਾਸਕ gurudwara sahib ਹੋਵੇ, ਤਾਂ ਸਾਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਸੀਂ ਉੱਥੇ ਆ ਕੇ ਵੀ ਉਸਦੀ ਵੀਡੀਓ ਜ਼ਰੂਰ ਬਣਾਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਹੋਰ ਬਹੁਤਲੇ ਪੰਜਾਬ ਦੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਨੇ ਆ ਤੇ ਨਾਲ ਤੁਹਾਨੂੰ ਵੀ ਕਰਵਾਉਣਾ। ਸਾਡੀ ਕੋਸ਼ਿਸ਼ ਇਹ ਹੈ ਕਿ ਵੀ ਅਸੀਂ ਮੈਕਸੀਮਮ ਜਿੰਨੇ ਹੋ ਸਕਦਾ ਪੰਜਾਬ ਦੇ ਇਤਿਹਾਸਕ ਸਥਾਨ ਤੁਹਾਡੇ ਨਾਲ ਸਾਂਝੇ ਜ਼ਰੂਰ ਕਰੀਏ। ਸੋ ਇਹੀ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇੱਕ ਵਾਰੀ ਖੂਹੀ ਕੋਲ ਖੜ੍ਹ ਕੇ ਜੀ ਕਰੋ ਜੀ ਦਰਸ਼ਨ ਗੁਰਦੁਆਰਾ ਸ਼੍ਰੀ ਚਰਨ ਕੰਵਲ ਸਾਹਿਬ ਜੀ ਦੇ। ਇਹ ਆਪਾਂ ਇਸ ਵੇਲੇ ਉਸ ਇਤਿਹਾਸਿਕ ਖੂਹੀ ਕੋਲ ਖੜ੍ਹੇ ਹਾਂ ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਨੇ ਪਾਣੀ ਪੀਤਾ ਸੀ। ਤੇ ਤੋਂ ਉਹ ਸਾਹਮਣੇ ਜੰਡ ਸਾਹਿਬ ਆ, ਜਿਹੜੇ ਕਿ ਇੱਥੋਂ ਲਗਭਗ ਕੋਈ 70 ਗਜ਼ ਦੀ ਦੂਰੀ ਤੇ ਆ। ਤੇ ਉੱਥੇ ਸਾਹਮਣੇ ਗੁਰੂ ਗੋਬਿੰਦ ਸਿੰਘ ਨੇ ਜਾ ਕੇ ਟਿੰਡ ਦਾ ਸਿਰਹਾਣਾ ਲਾ ਕੇ ਆਰਾਮ ਕੀਤਾ ਸੀ। ਸੋ ਬਾਈ ਦਰਸ਼ਨ ਦੇ ਆਪਾਂ ਨੂੰ ਬਹੁਤ ਵਧੀਆ ਹੈਗੇ gurudwara sahib ਦੇ। ਤੇ ਇੱਥੋਂ ਹੁਣ ਆਪਾਂ ਜਾਵਾਂਗੇ ਗੁਰਦੁਆਰਾ ਚੌਬਾਰਾ ਸਾਹਿਬ ਤੇ ਨਾਲ ਗੁਰਦੁਆਰਾ ਸ਼੍ਰੀ ਗਨੀ ਖਾਨ ਤੇ ਨਬੀ ਖਾਨ। ਤੇ ਉਹ ਇੱਥੋਂ ਥੋੜ੍ਹੀ ਦੂਰ ਨੇ, ਮਤਲਬ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਚਲੇ ਜਾਂਦੇ ਆ। ਹੁਣ ਆਪਾਂ ਜਾਵਾਂਗੇ ਉੱਤਰ ਵੱਲ। ਤੇ ਇੱਧਰ ਬਾਹਰ ਨਿਕਲ ਕੇ ਸਾਹਮਣੇ ਆ ਗਿਆ ਸਾਰਾ ਲੰਗਰ ਹਾਲ ਜੀ।
ਸੋ ਬਾਈ, ਜਾਂਦੀ ਵਾਰੀ ਇੱਕ ਵਾਰੀ ਫਿਰ ਬੇਨਤੀ ਕਿ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਵੀਡੀਓ ਥੱਲੇ ਕਮੈਂਟ ਜ਼ਰੂਰ ਕਰਿਓ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ guru gobind singh marg ਜੀ ਦੇ ਜਿਹੜੇ ਹੋਰ ਵੀ ਇਤਿਹਾਸਕ gurudwara sahib ਨੇ, ਉਹ ਸਾਰਿਆਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਬਣੇ ਰਹੋ ਬਸ ਵੀਡੀਓ ਤੇ। ਜਾਂਦੀ ਵਾਰ ਦੀ ਫਤਿਹ ਗੱਜ ਕੇ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।